ਆਜੋ ਮੇਰੇ ਪੁੱਤ, ਅੱਗੇ ਨੂੰ ਆਜੋ, ਅੱਗੇ ਨੂੰ ਆਜੋ, ਆਜੋ ਅੱਗੇ ਨੂੰ। ਸਾਲੋ ਪਿੱਛੇ ਕਨੋਲੀਆਂ ਕੱਟੀਆਂ, ਅੱਗੇ ਨੂੰ ਆਜੋ।
ਬਿਮਾਰੀ ਪੈਣਾ ਨਾ ਹੋਵੇ।
ਉਹ ਬੱਲੇ ਬੱਲੇ ਬੱਲੇ, ਨਹਿਰਾ ਕਿੱਦਾਂ ਹਾਲ?
ਮੈਂ ਕਿਹਾ ਵਧੀਆ ਵਿੱਕੀ, ਤੂੰ ਸੁਣਾ ਕੀ ਹਾਲ ਹੈ ਤੇਰਾ?
ਹੋਰ ਸਿੱਧਾ ਕਿੱਦਾਂ ਦੀਆਂ?
ਮੈਂ ਕਿਹਾ ਵਧੀਆ।
ਮੰਮੀ ਡੈਡੀ, ਬੀਬੀ ਪਾਪਾ, ਮਦਰ ਫਾਦਰ।
ਮੰਮੀ ਡੈਡੀ ਵੀ ਠੀਕ ਆ, ਬੀਬੀ ਪਾਪਾ ਵੀ ਠੀਕ ਆ, ਮਦਰ ਫਾਦਰ ਬਿਮਾਰੀ ਬੇ ਇੱਕੋ ਹੀ ਹੁੰਦੇ ਆ।
ਮੈਂ ਕਿਹਾ ਪਤਾ ਨਹੀਂ ਵੱਖ ਵੱਖ ਵੈਰਾਈਟੀ ਹੈ।
ਬਿਮਾਰੀ ਪੈਣਾ ਨਾ ਹੋਵੇ।
ਹੋਰ ਸੁਣਾ ਕਿੱਦਾਂ?
ਮੈਂ ਕਿਹਾ ਵਿੱਕੀ ਮੈਂ ਤਾਂ ਵਧੀਆ। ਮੈਂ ਕਿਹਾ ਮੈਨੂੰ ਪਤਾ ਲੱਗਾ ਕਿ ਤੂੰ ਬਾਹਰ ਚਲ ਗਿਆ ਸੀਗਾ।
ਆ ਮੈਂ ਬਾਹਰ ਚਲ ਗਿਆ ਸੀ।
ਮੈਂ ਕਿਹਾ ਕਿਹੜੀ ਕੰਟਰੀ ਗਿਆ ਸੀਗਾ?
ਬਾਹਰ ਬਾਹਰ।
ਕਿਹੜੀ? ਅਮਰੀਕਾ ਗਿਆ ਹੋਣਾ, ਨਿਊਜ਼ੀਲੈਂਡ ਗਿਆ ਹੋਣਾ, ਗ੍ਰੀਸ ਗਿਆ ਹੋਣਾ, ਦੁਬਈ ਗਿਆ ਹੋਣਾ, ਤੇ ਫਿਰ ਕਿਹੜੀ ਮੁਲਕ ਗਿਆ ਸੀਗਾ?
ਨਾ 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 ਨਾ, ਕਦੇ ਵੀ ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ। ਨਹੀਂ ਨਹੀਂ, ਬਾਹਰ ਬਾਹਰ ਗਿਆ ਸੀ, ਬਾਹਰ।
ਮੈਂ ਕਿਹਾ ਕਿਹੜੇ ਬਾਹਰ ਗਿਆ ਸੀਗਾ?
ਆ ਖੇਤਾਂ 'ਚ ਗੋਹਾ ਕੂੜਾ ਕਰਨ।
ਬਿਮਾਰੀ ਪੈਣਾ ਨਾ ਹੋਵੇ।
ਕੀ ਹੋਇਆ?
ਵੇ ਮੈਂ ਤਾਂ ਹੀ ਤੇਰੇ ਕੋਲ ਮੁਸ਼ਕ ਆਈ ਜਾਂਦਾ ਆ।
ਨਾ ਦਾ ਸਾਲਿਆ ਤੂੰ ਆਪ ਨਹੀਂ ਹੈਗਾ।
ਬਿਮਾਰੀ ਪੈਣਾ ਨਾ ਹੋਵੇ।
ਇਹ ਮੇਰੀ ਗੱਲ ਸੁਣ ਨਾ।
ਮੈਂ ਕਿਹਾ ਹਾਂ ਸੁਣਾ।
ਇਹ ਜਦੋਂ ਮੈਂ ਇਧਰੋਂ ਜਹਾਜ਼ 'ਚ ਬਹਿ ਕੇ ਦੂਜੇ ਪਾਸੇ ਏਅਰਪੋਰਟ ਤੇ ਉਤਰਿਆ,
ਅੱਛਾ, ਤੂੰ ਇੱਧਰ ਜਹਾਜ਼ ਮੈਂ ਕਿਹਾ ਦੂਜੇ ਪਾਸੇ ਏਅਰਪੋਰਟ ਤੇ ਉਤਰਿਆ।
ਮੋਹਰੇ ਇੱਕ ਪੁਤਲਾ ਖੜਾ ਕੀਤਾ।
ਮੈਂ ਕਿਹਾ ਮੋਹਰੇ ਇੱਕ ਪੁਤਲਾ ਖੜਾ ਕੀਤਾ ਹੋਇਆ।
ਗੋਰੀ ਆਂਦੀ ਆ, ਪੁਤਲੇ ਦੇ ਮੂੰਹ 'ਚ ਡਾਲਰ ਪਾ ਦੀ, ਨੱਕ ਥੱਲੇ ਹੱਥ ਰੱਖਦੀ, ਟੋਫੀ ਮੈਂ ਕਿਹਾ ਸ਼ਾਇਦ ਮੈਨੂੰ ਭੁਲੇਖਾ ਲੱਗਿਆ।
ਬਾਹਰ। ਅੱਛਾ, ਫੇਰ?
ਮੈਂ ਫੇਰ ਖੜ ਕੇ ਦੇਖਣ ਲੱਗ ਪਿਆ। ਫੇਰ ਇੱਕ ਗੋਰੀ ਆਈ, ਉਹਨੇ ਆ ਕੇ ਪੁਤਲੇ ਦੇ ਮੂੰਹ 'ਚ ਡਾਲਰ ਪਾਇਆ, ਨੱਕ ਥੱਲੇ ਹੱਥ ਰੱਖੀ, ਟੋਫੀ ਮੈਂ ਕਿਹਾ ਕੰਮ ਸੌਖਾ, ਮੇਰੇ ਤੋਂ ਦਿਹਾੜੀਆਂ ਤਾਂ ਕਰਨੀ ਹੋਣੀ ਸੀ।
ਬਾਹਰ। ਅੱਛਾ, ਅੱਛਾ,
ਮੈਂ ਪੁਤਲਾ ਚੱਕਿਆ, ਚੱਕ ਕੇ ਸਾਈਡ ਤੇ ਰੱਖਤਾ, ਉੱਥੇ ਮੈਂ ਆਪ ਖੜ ਗਿਆ।
ਫੇਰ?
ਇੱਕ ਗੋਰੀ ਉੱਚੀ ਜਿਹੀ ਘੋੜੇ ਗਧੇ ਵਰਗੀ,
ਮੈਂ ਕਿਹਾ ਕਿਹਦੇ ਵਰਗੀ? ਵਰਗੀ?
ਇਹਦੇ ਵਰਗੀ ਇੱਕ ਗੋਰੀ ਆਈ,
ਅੱਛਾ, ਪ੍ਰੈਗਾ ਵਰਗੀ ਗੋਰੀ ਆਈ।
ਉਹਨੇ ਆ ਕੇ ਮੇਰੇ ਮੂੰਹ 'ਚ ਡਾਲਰ ਪਾਇਆ, ਨੱਕ ਥੱਲੇ ਹੱਥ ਰੱਖਿਆ,
ਟੋਫੀ।
ਮੈਂ ਫਟਾਫਟ ਸੀਂਢ ਸਿੱਟ ਦਿੱਤਾ।
ਬਿਮਾਰੀ ਪੈਣਾ ਨਾ ਹੋਵੇ।
ਕਹਿੰਦੀ ਦੇਸੀ ਜੇ ਵੱਟ।
ਫੇਰ?
ਮੈਂ ਕਿਹਾ ਸਾਲੀਏ ਚੇਤੀ ਚੱਟ, ਟੋਈ ਪਿਘਲ ਕੇ ਬਾਹਰ ਆਈ ਆ।
ਬਿਮਾਰੀ ਬਿਮਾਰੀ ਪੈਣਾ ਨਾ ਹੋਵੇ।
ਇਹ ਮੈਨੂੰ ਬਹੁਤ ਕੁੱਟਿਆ ਉੱਥੇ ਉਹਨਾਂ ਨੇ।
ਫੇਰ?
ਫਿਰ ਮੈਨੂੰ ਕੰਪਨੀ ਵਾਲੇ ਲੈਣ ਆ ਗਏ।
ਫੇਰ ਕੀ ਹੋਇਆ?
ਹਜੇ ਮੈਂ ਕੰਪਨੀ 'ਚ ਪਹਿਲਾਂ ਪੈਰ ਰੱਖਿਆ, ਤੇਰੀ ਮਾਂ ਨੂੰ ਅੱਗ ਲੱਗ ਗਈ।
ਅੱਛਾ, ਬਿਮਾਰੀ ਪੈਣੇ ਕੰਪਨੀ ਨੂੰ ਅੱਗ ਲੱਗ ਗਈ।
ਆ ਹਾਂ, ਕੰਪਨੀ ਨੂੰ ਅੱਗ ਲੱਗ ਗਈ।
ਅੱਛਾ, ਫੇਰ?
ਫਿਰ ਮੈਂ ਕਿਹਾ ਪਿੱਛੇ ਨਹੀਂ ਮੁੜਨਾ। ਮੈਂ ਸ਼ੇਰੋ ਸ਼ਾਇਰੀ, ਗਜ਼ਲਾਂ, ਗੀਤ, ਕਵਾਲੀਆਂ ਗਾਉਣ ਲੱਗ ਪਿਆ ਉੱਥੇ।
ਅੱਛਾ,
ਇਹ ਗੋਰਾ ਸਿਰ ਤੋਂ ਗੰਜਾ, ਐਡੇ ਐਡੀਆਂ ਜਟਾਂ।
ਬਿਮਾਰੀ ਬਿਮਾਰੀ ਪੈਣੇ ਉਹ ਤੇ ਸਿਰ ਤੋਂ ਗੰਜਾ ਸੀ, ਤੇ ਜੱਟਾਂ ਕਿੱਦਾਂ ਹੋ ਗਈਆਂ?
ਇਹ ਮੈਨੂੰ ਲੱਗਦਾ ਭੈਣ ਜੀ ਕੱਛਾ ਕੁੱਛਾ ਚੋਂ ਆ ਗਈਆਂ।
ਬਿਮਾਰੀ ਪੈਣਾ ਨਾ ਹੋਵੇ। ਅੱਛਾ, ਤੂੰ ਉੱਥੇ ਜਾ ਕੇ ਸ਼ੇਰੋ ਸ਼ਾਇਰੀ ਕੀਤੀ, ਕਵਾਲੀਆਂ ਗਾਈਆਂ, ਗਜ਼ਲਾਂ।
ਤੂੰ ਦੱਸ। ਬਹੁਤ ਬਹੁਤ
ਅੱਛਾ, ਤੂੰ ਮੈਨੂੰ ਕੋਈ ਧਾਰਮਿਕ ਸ਼ੇਰ ਸ਼ੇਰ ਸੁਣਾ, ਰੱਬ ਦੇ ਘਰ ਦਾ ਕੋਈ ਤੇ ਸ਼ੇਰ ਸੁਣਾ।
ਰੱਬ ਦੇ ਘਰ ਦਾ। ਲਓ ਜੀ, ਜਿਹੜੇ ਬੀਬੀਆਂ ਦੇ ਸਿਰ ਨੰਗੇ ਆ, ਸਿਰ ਢੱਕ ਲਓ ਫਟਾਫਟ। ਲੈ ਤਾਂ ਜਿੱਦਣ ਮਰਜ਼ੀ ਲਾ ਲਓ, ਹਟਦੀਆਂ ਰਹਾਮ ਦੀਆਂ। ਹੈ ਮਿੰਟੋ ਮਿੰਟ ਮਿੰਟੋ ਮਿੰਟ ਸਿਰ ਢੱਕ ਲਿਆ। ਇਹਨਾਂ ਪੁੱਛਣਾ ਨਾ ਹੋਵੇ ਮੈਂ ਮੈਂ ਮੋਹਰੇ ਲੈ ਕੇ ਘੁੰਮਣ ਲੱਗਿਆ ਕੁਛ।
ਬਿਮਾਰੀ ਬਿਮਾਰੀ ਪੈਣਾ ਨਾ ਹੋਵੇ।
ਕਿਆ ਉੱਠੋ ਬੰਦਿਆ ਸੁੱਤਿਆ,
ਉੱਠੋ ਬੰਦਿਆ ਸੁੱਤਿਆ,
ਉੱਠ ਕੇ ਮੰਦਰ ਮਸੀਤੀ ਗੁਰਦੁਆਰੇ ਮੱਥਾ ਟੇਕਣ ਜਾ।
ਉੱਠ ਕੇ ਮੰਦਰ ਮਸੀਤੀ ਗੁਰਦੁਆਰੇ ਮੱਥਾ ਟੇਕਣ ਜਾ।
ਉਹ ਨੰਗੇ ਪੈਰੀ ਜਾ ਕੇ ਉਥੋਂ ਚੱਪਲਾਂ ਚੱਕ ਲਿਆ।
ਨੰਗੇ ਪੈਰੀ ਜਾ ਕੇ ਬਿਮਾਰੀ ਪੈਣਾ ਨਾ ਹੋਵੇ।
ਭਾਜੀ ਬਹਿ ਜਾਓ, ਬਹਿ ਜਾ ਮੇਰਾ ਵੀਰ, ਮੈਂ ਤਾਂ ਸਹੀ ਲੈਣੀ ਤੇ ਤਾਂ ਮਰੇ ਹੀ ਜਾਣਾ।
ਬਿਮਾਰੀ ਪੈਣਾ ਨਾ ਹੋਵੇ।
ਹੋਰ ਹੋਰ ਕਹਿ ਲੈਂਦੇ ਆ।
ਮੈਂ ਕਿਹਾ ਕੋਈ ਹੋਰ।
ਕਿ ਜਦੋਂ ਮਾਂ ਪਿਓ ਹੋ ਜਾਣ ਬੁੱਢੇ,
ਜਦੋਂ ਮਾਪੇ ਹੋ ਜਾਣ ਬੁੱਢੇ,
ਉਦੋਂ ਸੇਵਾ ਕਰੀਏ ਰੱਜ,
ਉਦੋਂ ਸੇਵਾ ਕਰੀਏ ਰੱਜ।
ਤੂੜੀ ਵਾਲੇ ਕਮਰੇ 'ਚ ਵਾੜ ਕੇ ਪਿੱਛੋਂ ਲਾ ਦਿਓ ਅੱਗ। ਮਗਰ ਮਗਰੋਂ ਕਹਿੰਦੇ ਜੈ ਮਾਤਾ ਦੀ।
ਬਿਮਾਰੀ ਪੈਣਾ ਨਾ ਹੋਵੇ।
ਹੋਰ ਗੱਲ ਕਿ ਹਵਾ ਆਈ ਕੁੱਤਾ ਉੜ ਗਿਆ।
ਬਿਮਾਰੀ। ਹਵਾ ਆਈ ਕੁੱਤਾ ਉੜ ਗਿਆ।
ਆ ਸਾਰੇ ਜਨਾਨੇ ਗੰਜੇ ਕਰ ਦੇਣੇ ਆ।
ਬਿਮਾਰੀ ਪੈਣਾ ਨਾ ਉਹ ਕਾਤੇ।
ਕਦੇ ਕੁੱਤਾ ਉੜਦਾ ਦੇਖਿਆ?
ਬਿਮਾਰੀ ਪੈਣਾ ਨਾ ਹੋਵੇ, ਆਪੇ ਤੇ ਤੂੰ ਕਹੀ ਜਾਂਦਾ ਆ।
ਇਹ ਉਹ ਤਾਂ ਸੌਂ ਲੱਗੇ ਮੈਨੂੰ।
ਮੈਂ ਕਿਹਾ ਕੀ ਗੱਲ ਹੋਈ?
ਇਹ ਵਰਿਆ ਇਧਰ ਜੇ ਕਿਤੇ ਇਹਦੀ ਮੈਂ ਖੈਰ ਮੰਗਤੀ ਲਵਾਤੀ।
ਅੱਛਾ।
ਹਾਏ ਰੱਬਾ, ਇਹ ਤਾਂ ਸਾਰੇ ਵਾਲ ਬਾਬੇ ਦੀ ਗੋਦੀ 'ਚ।
ਬੇ ਉਹ ਕਾਤੇ?
ਇਹਨੇ ਜਟਾਵਾਂ ਨਕਲੀ ਰੱਖੀਆਂ,
ਬਿਮਾਰੀ ਪੈਣਾ ਨਾ ਹੋਵੇ।
ਕੱਲੇ ਹੀ ਸਾਲੇ ਨੇ ਬੋਬੀ ਕਟਿੰਗ ਕਰਾਈ ਆ।
ਬਿਮਾਰੀ ਪੈਣਾ ਨਾ ਹੋਵੇ।
ਇਹ ਹਵਾ ਆਈ ਕੁੱਤਾ ਉੜ ਗਿਆ, ਹਵਾ ਆਈ ਕੁੱਤਾ ਉੜ ਗਿਆ, ਹਵਾ ਰੁਕ ਗਈ, ਕੁੱਤਾ ਡਿੱਪਿਆ।
ਹਵਾ ਆਈ ਕੁੱਤਾ ਉੜ ਗਿਆ। ਹਵਾ ਆਈ ਕੁੱਤਾ ਉੜ ਗਿਆ। ਅੱਛਾ। ਬਿਮਾਰੀ ਪੈਣਾ ਨਾ ਹੋਵੇ।
ਤੁਹਾਨੂੰ ਸ਼ੇਰ ਆਂਦਾ ਕੋਈ?
ਮੈਂ ਕਿਹਾ ਆਹੋ।
ਸੁਣਾਓ ਕਿ ਕਨੂੰ ਆਂਦਾ?
ਸਭ ਤੋਂ ਪਹਿਲਾਂ ਮੇਰੀ ਕੁੜੀ ਨਾਲ ਗੱਲ ਕਰ।
ਲੈ ਕਰਾ ਇੱਧਰ। ਦੇਖੋ ਸਰਦਾਰ ਜੀ, ਇਹ ਆ ਪੇਟ ਬੋਲ। ਹਾਂਜੀ, ਖਵਾਜਾ ਪੀਰ ਦੇ ਨਾਂ ਤੇ ਬਹੁਤ ਸਾਰਾ ਮਾਣ, ਬਾਬਾ ਸ੍ਰੀ ਚੰਦ ਦੇ ਨਾਂ ਤੇ, ਬਾਬਾ ਜੱਟਾਂ ਦੇ ਨਾਂ ਤੇ ਬਹੁਤ ਸਾਰਾ ਮਾਣ ਆ ਰਿਹਾ ਜੀ। Thank you ਭਾਜੀ। ਹੁਣ ਥੋੜਾ ਜਿਹਾ ਆਰਾਮ ਕਰ ਲਿਓ। ਹਾਂਜੀ, ਸਾਨੂੰ ਵੀ ਕੰਮ ਕਰ ਲੈਣ ਦਿਓ। ਆ ਕੁੜੀ ਆ,
ਆਹੋ ਕੁੜੀ ਆ।
ਹਾਏ ਵੀ ਬਾਜ ਤਾਂ ਕੱਢ ਕੁੜੀਆਂ ਵਾਲੀ।
ਮੈਂ ਕਿਹਾ ਹਾਂਜੀ ਮੈਂ ਕੁੜੀ ਆ।
ਬਾਜ ਤੇਰੀ ਏਦਾਂ ਜਿੱਦਾਂ ਬਰੈਗਾ ਫਟਿਆ ਹੁੰਦਾ। ਹਾਂ, ਤੈਨੂੰ ਸ਼ੇਰ ਆਂਦਾ ਕੋਈ?
ਮੈਂ ਕਿਹਾ ਹਾਂਜੀ ਆਂਦਾ।
ਚਲੋ ਸੁਣਾਓ ਫੇਰ।
ਮੈਂ ਬਹੁਤ ਸੋਹਣੀ ਤੇ ਤੂੰ ਬਹੁਤ ਭੈੜਾ।
ਓਏ ਹੋਏ ਹੋਏ ਹੋਏ।
ਮੈਂ ਕਿਹਾ ਵਿੱਕੀ, ਮੈਂ ਕਿਹਾ ਮੈਂ ਬਹੁਤ ਸੋਹਣੀ ਤੇ ਤੂੰ ਬਹੁਤ ਭੈੜਾ।
ਹਾਂ ਪੁੱਤ, ਕਿੰਨੀ ਕੁ ਪੜ੍ਹੀ ਹੋ? ਕਿੰਨੀ ਪੜ੍ਹੀ ਹੋ?
Plus two.
ਇਹ ਅੰਗਰੇਜ਼ੀ ਜਾਣਦੀ?
ਮੈਂ ਕਿਹਾ ਹਾਂਜੀ।
ਇਹ ਆ ਬਕਸੇ ਦਾ ਰੰਗ ਕਿਹੜਾ ਹੈ?
ਬਲੈਕ।
ਮੂੰਹ ਧੋ ਕੇ ਸਾਲਿਆ ਇਦਾਂ ਦਾ ਨਿਕਲਣਾ ਤੈਨੂੰ। ਤੂੰ ਬਹੁਤ ਸੋਹਣੀ ਤੇ ਮੈਂ ਬਹੁਤ ਭੈੜਾ।
ਮੈਂ ਕਿਹਾ ਵਿੱਕੀ ਮੈਂ ਬਹੁਤ ਸੋਹਣੀ ਤੇ ਤੂੰ ਬਹੁਤ ਭੈੜਾ।
ਤੂੰ ਬੰਗਿਆਂ ਦੀ ਗਾਈ, ਇੱਧਰ ਬਲਾਚੌਰ ਦਾ ਬਹਿੜਾ,
ਮੈਂ ਕਿਹਾ ਹਾਂਜੀ। ਵੇ ਬਿਮਾਰੀ ਪੈਣਾ ਹੋਵੇ ਤਾਂ।
ਉਹ ਵੀ ਮੰਡੀਆਂ ਵਾਲਾ।
ਮੈਂ ਕਿਹਾ ਵਿੱਕੀ, ਤੂੰ ਮੇਰੀ ਡ੍ਰੀਮ ਕੁੜੀ ਨਾਲ ਗੱਲ ਕਰ।
ਹਾਂਜੀ। ਹਾਏ ਹਾਏ, ਕੁੜੀ ਕਾਹਦੀ ਜਹਾਜੀ ਕੁੱਤਾ। ਇੱਧਰ ਆਵੇ, ਇੱਧਰ ਆ, ਲੈ ਦੱਸ। ਆਹ ਇਹਦੀ ਗੱਲ ਸੁਣ ਲਓ।
ਹਾਂ ਦੱਸ।
ਇਹਦਾ ਬੁੜਾ ਇਹਦੀ ਬੁੜੀ ਨੂੰ ਹਸਪਤਾਲ ਲੈ ਗਿਆ ਜਦੋਂ ਇਹ ਹੋਣੇ ਵਾਲਾ ਸੀਗਾ।
ਫੇਰ?
ਜਦੋਂ ਇਹ ਹੋਣੇ ਵਾਲਾ ਸੀ, ਇਹਦਾ ਬੁੜਾ ਇਹਦੀ ਬੁੜੀ ਨੂੰ ਹਸਪਤਾਲ ਲੈ ਗਿਆ।
ਫੇਰ? ਫੇਰ?
ਪੁਰਾਣੇ ਸਮੇਂ ਤੇ ਤੈਨੂੰ ਪਤਾ ਬਜ਼ੁਰਗ ਅਨਪੜ੍ਹ ਹੁੰਦੇ ਆ।
ਅੱਛਾ।
ਉਹ ਡਾਕਟਰ ਨੂੰ ਕਹਿੰਦਾ, ਡਾਕਟਰ ਸਾਹਿਬ ਜੇ ਤਾਂ ਹੋਇਆ ਮੁੰਡਾ ਤਾਂ ਕਹਿ ਦਿਓ ਪਾਸ ਆ, ਜੇ ਹੋਈ ਕੁੜੀ ਤਾਂ ਕਹਿ ਦਿਓ ਫੇਲ ਆ।
ਅੱਛਾ। ਫੇਰ?
ਡਾਕਟਰ ਸਾਹਿਬ ਨੇ ਡਿਲੀਵਰੀ ਕੀਤੀ, ਬਾਹਰ ਨੂੰ ਆ ਗਿਆ।
ਫੇਰ?
ਇਹਦਾ ਬੁੜਾ ਨੂੰ ਘੇਰ ਕੇ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਡਾਕਟਰ ਸਾਹਿਬ ਪਾਸ ਆ ਕਿ ਫੇਲ ਆ?
ਹਾਂ।
ਫਿਰ ਡਾਕਟਰ ਨੇ ਪਤਾ ਕੀ ਕਿਹਾ?
ਕੀ ਕਿਹਾ?
ਸੌਰੀ, ਕੰਪਾਰਟਮੈਂਟ ਆ ਗਈ।
ਬਿਮਾਰੀ ਪੈਣਾ ਨਾ ਹੋਵੇ।
ਵਧਾਈਆਂ ਜੀ, ਕਹਿੰਦੇ ਖੁਸਰਾ ਆ ਗਿਆ। ਅੱਛਾ, ਸਾਡੇ ਪਿੰਡਾਂ 'ਚ ਤਾਂ ਰਿਵਾਜ ਆ, ਜੇ ਕਿਸੇ ਦੇ ਮੁੰਡਾ ਹੋਵੇ ਕੁੜੀ ਹੋਵੇ, ਖੁਸਰੇ ਵਧਾਈ ਲੈ ਕੇ ਜਾਂਦੇ ਆ।
ਮੈਂ ਕਿਹਾ ਹਾਂ। ਅੱਛਾ।
ਇਹ ਇਹਨਾਂ ਦੇ ਉਲਟਾ ਹੀ ਹੋ ਗਿਆ।
ਕੀ ਹੋ ਗਿਆ?
ਇਹਨਾਂ ਦੇ ਖੁਸਰੇ ਇੱਕੀ ਹਜ਼ਾਰ ਰੁਪਏ ਕੋਲੋਂ ਦੇ ਕੇ ਗਏ।
ਮੈਂ ਕਿਹਾ ਉਹ ਕਾਹਤੋਂ?
ਕਹਿੰਦੇ ਸ਼ੁਕਰ ਰੱਬਾ ਸਾਡਾ ਵੀ ਜੀ ਆਇਆ।
ਬਿਮਾਰੀ ਪੈਣਾ ਨਾ ਹੋਵੇ।
ਸੁਣਾ ਸੁਣਾ ਸ਼ੇਰ ਸੁਣਾ।
ਚੱਲ ਮੇਰੇ ਸ਼ੇਰ ਦਾ ਜਵਾਬ ਦੇ।
ਅੱਜ
ਮੈਂ ਕਿਹਾ ਇੱਥੇ ਪਿਆਰ ਦੀ ਪੁੱਛ ਕੋਈ ਨਾ।
ਚੱਕੋ ਸਮਾਨ, ਚਲੋ ਘਰ ਨੂੰ।
ਵੇ ਬਿਮਾਰੀ ਪੈਣਾ, ਸ਼ੇਰ ਦਾ ਜਵਾਬ ਦੇ ਮੇਰੇ।
ਹਾਈ ਜਟਾਂ ਜੇ ਲਵਾਈਆਂ।
ਹਾਂਜੀ, ਓਰੀਜਨਲ।
ਹਾਈ ਤਾਂ ਹੀ ਤਾਂ ਹੀ ਚੁੱਭਦੀਆਂ।
ਵੇ ਬਿਮਾਰੀ ਪੈਣਾ, ਫੇਰ ਕੈਰਾਟੀਨ ਕਰਵਾਏ ਮੈਂ।
ਆ ਜਾ, ਆ ਜਾ, ਆ ਜਾ।
ਮੈਂ ਕਿਹਾ ਇੱਥੇ ਪਿਆਰ ਦੀ ਪੁੱਛ ਕੋਈ ਨਾ।
ਇੱਥੇ ਪਿਆਰ ਦੀ ਪੁੱਛ ਕੋਈ ਨਾ।
ਵੇ ਇੱਥੇ ਪਿਆਰ ਦੀ ਪੁੱਛ ਕੋਈ ਨਾ।
ਇੱਥੇ ਪਿਆਰ ਦੀ ਪੁੱਛ ਕੋਈ ਨਾ।
ਮੈਂ ਤੇਰੇ ਨਾਲ ਨਹੀਂ ਬੋਲਣਾ।
ਕੱਲ ਹੀ
ਵੇ ਤੇਰੇ ਮੂੰਹ ਤੇ ਮੁੱਛ ਕੋਈ ਨਾ, ਮੁੱਛ ਕੋਈ ਨਾ, ਮੁੱਛ ਕੋਈ ਨਾ।
ਭਾਜੀ ਦਾੜੀ ਹੈਗੀ ਆ, ਮੁੱਛਾਂ ਹੈਗੀਆਂ।
ਫੇਰ ਫੇਰ
ਹਾਏ ਰੱਬਾ, ਜਿਨ੍ਹਾਂ ਦੇ ਹੈ ਨਹੀਂ ਪੁੱਛ ਕੇ ਦੇਖ,
ਕੀ? ਵੇ ਬਿਮਾਰੀ ਪੈਣਾ ਕੀ?
ਅਗਲਿਆਂ ਨੂੰ ਨੱਚਣ ਲਾਏ ਉਹ ਆ।
ਵੇ ਔਂਤਰਿਆ, ਸ਼ੇਰ ਦਾ ਜਵਾਬ ਦੇ ਵੇ।
ਕਿ ਮਜ਼ਾ ਪਿਆਰ ਦਾ ਚੱਖ ਲਾਂਗੇ।
ਮਜ਼ਾ ਪਿਆਰ ਦਾ ਚੱਕ ਲਾਂਗੀ।
ਤੁਸੀਂ ਹਾਂ ਤਾਂ ਕਰੋ, ਮੁੱਛਾਂ ਦੀ ਕੀ ਗੱਲ ਕਰਦੇ, ਅਸੀਂ ਭਾਪਿਆਂ ਵਾਂਗੂ ਦਾੜਾ ਰੱਖ ਲਾਂਗੇ।
ਹਾਂਜੀ। ਫੇਰ ਵੇ ਬਿਮਾਰੀ ਪੈਣਾ, ਚੱਲ ਤੇਰੀ ਦਾੜੀ ਦਾ ਜਵਾਬ ਦੇਣੀ ਆ।
ਆ ਜਾ।
ਮੈਂ ਕਿਹਾ ਥਲੀ ਉੱਤੇ ਆਨਾ ਏ।
ਤਲੀ ਉੱਤੇ ਆਨਾ ਏ, ਤਲੀ ਉੱਤੇ ਆਨਾ ਏ।
ਮੈਂ ਕਿਹਾ ਤਲੀ ਉੱਤੇ ਆਨਾ ਏ। ਲੱਖ ਦਾੜੀ ਮੁੱਛ ਰੱਖ ਵੇ, ਤੂੰ ਅੰਦਰੋਂ ਤਾਂ ਜਨਾਨਾ ਏ, ਜਨਾਨਾ ਏ, ਜਨਾਨਾ ਏ।
ਚੱਲ ਵੇ ਕੱਚਿਆ।
ਵੇ
ਇਹ ਨਾਮ ਹੈ ਜਨਾਨਾ, ਨਾ ਮਰਦਾਨਾ, ਬਸ ਗਬਲਾ ਕਾਰਖਾਨਾ।
ਨਾ ਤੂੰ ਜਨਾਨਾ ਸਟੂਲ, ਨਾ ਤੂੰ ਮਰਦਾਨਾ। ਵੇ ਬਿਮਾਰੀ ਪੈਣਾ, ਸ਼ੇਰ ਦਾ ਜਵਾਬ ਦੇ ਮੇਰੇ ਸਟੂਲਿਆ।
ਸਟੂਲੇ, ਹਾਏ ਸਟੂਲਾ ਮੇਰਾ ਸਾਲਾ ਸਟੂਲਾ।
ਹਾਂਜੀ, ਤੁਸੀਂ ਵੀ ਨਾਲ ਹੋ ਸਟੂਲੇ।
ਹਾਏ ਸਟੂਲਾ ਨਾ ਕਹੀਂ ਮੈਨੂੰ, ਸਵੇਰ ਦੇ ਚਾਰ ਵੱਜ ਜਾਂਦੇ ਆ।
ਫੇਰ ਵੇ ਬਿਮਾਰੀ ਪੈਣਾ, ਹਾਂ ਔਂਤਰਾ ਕਾਦੀ?
ਪੁੱਛੋ ਗੱਲ ਹੀ ਜਦੋਂ ਪ੍ਰੋਗਰਾਮ ਲਗਾਤਾਰ ਚੱਲਦਾ ਰਹਿੰਦਾ।
ਓਕੇ, ਮੈਂ ਤਾਂ ਕੁਝ ਹੋਰ ਹੀ ਸਮਝ ਗਈ। ਮੈਂ ਕਿਹਾ ਸ਼ੇਰ ਦਾ ਜਵਾਬ ਦੇ।
ਹਾਂ, ਕਿਹੜਾ ਕਿਹੜਾ ਸ਼ੇਰ ਕਿਹਾ ਤੂੰ?
ਮੈਂ ਕਿਹਾ ਤਲੀ ਉੱਤੇ ਆਨਾ ਏ,
ਤਲੀ ਉੱਤੇ ਆਨਾ ਤੂੰ ਕਹਿ ਹੁਣ, ਤੂੰ ਕਹਿ ਤਲੀ ਉੱਤੇ ਆਨਾ ਏ।
ਤਲੀ ਉੱਤੇ ਆਨਾ ਏ, ਤਲੀ ਉੱਤੇ ਆਨਾ ਏ।
ਹਾਏ ਤਲੀ ਉੱਤੇ ਆਨਾ ਏ, ਹਾਏ ਤਲੀ ਉੱਤੇ ਆਨਾ ਏ।
ਵੇ ਸ਼ੇਰ ਦਾ ਜਵਾਬ ਦੇ, ਆਨਾ ਨਾ ਲੱਗਿਆ। ਮੈਂ ਤਲੀ ਉੱਤੇ ਆਨਾ ਏ।
ਕਹਿ ਤਲੀ ਉੱਤੇ ਆਨਾ ਏ। ਇਹ ਜਿਹੜਾ ਤੂੰ ਮੁੰਡਾ ਰੱਖਿਆ ਉਹ ਵੀ ਤੇਰੇ ਵਾਂਗੂ ਜਨਾਨਾ ਏ।
ਹਾਂ। ਵੇ ਬਿਮਾਰੀ ਪੈਣਾ, ਲੈ ਤੂੰ ਸਾਡੀ ਸੈਮ ਨਾਲ ਗੱਲ ਕਰ, ਫਗਵਾੜੇ ਵਾਲੀ।
ਆ ਜਾਓ, ਕਰ ਕਰਾਓ ਇਹਨਾਂ ਸੈਮ ਨਾਲ ਗੱਲ। ਹੂੰ ਜੈਕਾਰਾ ਬਜਰੰਗ ਬਲੀ ਦਾ।
ਮੈਂ ਕਿਹਾ ਹੈਲੋ ਵਿੱਕੀ। ਵੇ ਭਾਰੀ ਦਰ ਫਿੱਟੇ ਮੂੰਹ।
ਹਾਂਜੀ ਹਾਂਜੀ, ਆ ਜਾਓ।
ਮੈਂ ਕਿਹਾ ਚੱਲ ਮੇਰੀ ਗੱਲ ਸੁਣ, ਮੇਰੇ ਸ਼ੇਰ ਦਾ ਜਵਾਬ ਦੇ। ਮੈਂ ਕਿਹਾ ਚਿੱਟਾ ਕੁੱਕੜ ਬਨੇਰੇ ਤੇ।
ਚਲੋ ਬੈਠਾ ਰਹਿਣ ਦੋ, ਤੁਸੀਂ ਕਿਹੜੇ ਆਂਡੇ ਚੱਕਣੇ ਆ?
ਵੇ ਫਿੱਟੇ ਮੂੰਹ ਤੇਰੀ ਕਰਤੂਤ ਦੇ। ਜਵਾਬ ਦੇ।
ਅੱਛਾ ਆ ਜਾਓ।
ਚਿੱਟਾ ਕੁੱਕੜ ਬਨੇਰੇ ਤੇ।
ਚਿੱਟਾ ਕੁੱਕੜ ਬਨੇਰੇ ਤੇ,
ਮੈਂ ਕਿਹਾ ਚਿੱਟਾ ਕੁੱਕੜ ਬਨੇਰੇ ਤੇ।
ਚਿੱਟਾ ਕੁੱਕੜ ਬਨੇਰੇ ਤੇ।
ਵੇ ਅੱਜ ਮੇਰਾ ਦਿਲ ਕਰਦਾ, ਦੱਸ ਦਵਾਂ ਕੀ ਕਰਦਾ?
ਕਿਹੜੀ ਗੱਲ ਨੂੰ ਦੱਸ ਦੇ। ਹਾਏ ਦੱਸ, ਕਿਹੜੀ ਗੱਲ ਨੂੰ?
ਵੇ ਅੱਜ ਮੇਰਾ ਦਿਲ ਕਰਦਾ ਮੈਂ ਥੁੱਕਾਂ ਤੇਰੇ ਤੇ ਤੇ ਤੇ।
ਉਹ ਬੁੜਾ ਕਿੱਥੇ ਗਿਆ? ਉੱਠ ਖੜ, ਇੱਧਰ ਉੱਠ ਕੇ ਛੇਤੀ ਉੱਠ ਗਿਆ। ਇਹਨੂੰ ਬਿਜਲੀ ਮਹਿਕਮੇ ਵਾਲਾ ਕਹਿੰਦੇ ਆ। ਉਰੇ ਉਰੇ ਉਰੇ। ਇਹ ਪਤਾ ਕੀ ਆ?
ਕੀ ਆ?
ਇਹ ਜਵਾਬ ਦੇਣ ਲੱਗਿਆ ਕਿ ਚਿੱਟਾ ਕੁੱਕੜ ਬਨੇਰੇ ਤੇ।
ਦਵੇ। ਕਿ ਚਿੱਟਾ ਕੁੱਕੜ ਬਨੇਰੇ ਤੇ।
ਅੱਜ ਭਾਈਏ ਦਾ ਦਿਲ ਕਰਦਾ, ਇਹ ਕਹਿੰਦਾ ਮੈਂ ਮੂਤਾਂ ਤੇਰੇ ਤੇ।
ਵੇ ਕੀ ਕਰਦਾ? ਵੇ ਤਰ ਫਿੱਟੇ ਮੂੰਹ ਤੇਰੇ ਭੈਣਿਆ। ਵੇ ਤੂੰ ਨਹਿਰਾਂ ਨਾਲ ਹੀ ਗੱਲ ਕਰ।
ਮੈਂ ਕਿਹਾ ਵਿੱਕੀ, ਮੈਂ ਕਿਹਾ ਮੇਰੇ ਮਗਰ ਮਗਰ ਬੋਲ।
ਆ ਜਾ, ਹਾਂ ਆ ਜਾਓ।
ਵੀ ਮੈਂ ਕਿ- ਬ- ਬਿਮਾਰੀ ਪੈਣਿਆ ਸ਼ੇਰ ਦੇ ਮਗਰ ਮਗਰ ਕਿਹਾ ਸੀਗਾ।
ਬੋਲ ਬੋਲ ਬੋਲ।
ਮੈਂ ਕਿਹਾ ਵਿੱਕੀ, ਪੀਪਲ ਕਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ।
ਹਾਂ, ਪੀਪਲ ਕਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ।
ਜੱਸੀ ਪਤਾ ਕੀ ਕਹਿੰਦੀ ਆ?
ਕੀ ਕਹਿੰਦੀ ਆ?
ਤੇਰੀ ਮਾਂ ਨੂੰ ਵੇਚ ਕੇ ਅਸੀਂ ਚਾਰੇ ਡਾਂਸਰ ਹਦਵਾਣਾ ਖਾਵਾਂਗੇ, ਖਾਵਾਂਗੇ, ਖਾਵਾਂਗੇ।
ਹਾਂ। ਹਾਂ। ਕਿਆ ਪੀਪਲ ਕਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ।
ਪੀਪਲ ਕਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ।
ਜੱਸੀ ਦੀ ਮਾਂ ਨੂੰ ਸੌਣ ਵਾਲੇ ਨਾਲ ਭੇਜ ਕੇ ਪੰਜ ਸੱਤ ਲੈਨਰ ਪਾਵਾਂਗੇ।
ਅੱਛਾ। ਮੈਂ ਕਿਹਾ ਵਿੱਕੀ, ਮੇਰੇ ਇੱਕ ਹੋਰ ਸ਼ੇਰ ਦਾ ਜਵਾਬ ਦੇ।
ਹਾਂਜੀ। ਆ ਜਾਓ, ਆ ਜਾਓ।
ਮੈਂ ਕਿਹਾ ਵਿੱਕੀ, ਬਾਗਾਂ ਵਿੱਚ ਆਇਆ ਕਰੋ।
ਗੁੱਸਾ ਤਾਂ ਨਹੀਂ ਕਰੂੰਗੇ?
ਕਿਉਂ?
ਘਰੇ ਮੰਜੇ ਮੋਕੇ ਹੁਣ।
ਵੇ ਮੇਰੇ ਸ਼ੇਰ ਦਾ ਜਵਾਬ ਦੇ।
ਆ ਜਾਓ, ਆ ਜਾਓ, ਆ ਜਾਓ।
ਮੈਂ ਕਿਹਾ ਵਿੱਕੀ, ਬਾਗਾਂ ਵਿੱਚ ਆਇਆ ਕਰੋ।
ਹਾਂ। ਤਿੱਖਾ ਬਾਗਾਂ ਵਿੱਚ ਆਇਆ ਕਰੋ।
ਜਦੋਂ ਅਸੀਂ ਸੌਂ ਜਾਈਏ, ਤੁਸੀਂ ਮੱਖੀਆਂ ਉਡਾਇਆ ਕਰੋ, ਉਡਾਇਆ ਕਰੋ, ਉਡਾਇਆ ਕਰੋ।
ਓਏ ਹੋਏ, ਮੇਰੀ ਗੱਲ ਦਾ ਜਵਾਬ ਤਾਂ ਦਿਓ।
ਮੈਂ ਕਿਹਾ ਦੱਸੋ।
ਤੁਸੀਂ ਗੂੰ ਪਰ ਲੰਮੇ ਪੈਣਾ?
ਬਿਮਾਰੀ ਪੈਣਾ ਨਾ ਹੋਵੇ।
ਤੁਸੀਂ ਗੂੰ ਪਰ ਸੱਚੀ ਪੈਣਾ? ਕਿਆ ਕੋਈ ਅਮੀਰ ਹੋਵੇ, ਕੋਈ ਗਰੀਬ ਹੋਵੇ।
ਮਾਰੀ ਪੈਣਾ। ਕੋਈ ਅਮੀਰ ਹੋਵੇ, ਕੋਈ ਗਰੀਬ ਹੋਵੇ।
ਕੋਈ ਅਮੀਰ ਹੋਵੇ, ਕੋਈ ਗਰੀਬ ਹੋਵੇ।
ਕੋਈ ਅਮੀਰ ਹੋਵੇ, ਕੋਈ ਗਰੀਬ ਹੋਵੇ।
ਅਸੀਂ ਸਾਰੇ ਤੰਦਰੁਸਤ ਹੋਈਏ।
ਅੱਛਾ।
ਤੁਹਾਨੂੰ ਸਾਰਿਆਂ ਨੂੰ ਬਵਾਸੀਰ ਹੋਵੇ।
ਬਿਮਾਰੀ ਪੈਣਾ ਨਾ ਹੋਵੇ।
ਇਹ ਛੱਡ ਦਵਾਂ ਤੈਨੂੰ ਬੋਲੀਆਂ ਪੱਕ ਗੋਰੀਆਂ ਨੇ ਜਾਣਾ।
ਅੱਛਾ, ਮੈਨੂੰ ਪਤਾ ਲੱਗਾ ਕਿ ਤੂੰ ਬਾਹਰ ਜਾ ਕੇ ਗੋਰੀਆਂ ਨਚਾਈਆਂ।
ਨਚਾਈਆਂ।
ਮੈਂ ਤੈਨੂੰ ਤਾਂ ਮੰਨੂਗੀ ਜੇ ਮੇਰੇ ਚਾਰੇ ਪੰਜੇ ਕੁੜੀਆਂ ਨਚਾਉਂਗਾ।
ਹਾਂ। ਚਲੋ ਬਈ, ਕੁੜੀਆਂ ਮੋਹਰੇ ਹੋ ਜਾ, ਮੁੰਡੇ ਪਿੱਛੇ ਆ ਜਾਓ।
ਮਾਰੀ ਪੈਣਾ ਨਾ ਹੋਵੇ।
ਤੂੰ ਮੁੰਡਾ ਨਾ ਸਾਲਿਆ ਪਿੱਛੇ ਨੂੰ ਹੋ ਗਿਆ।
ਮਾਰੀ ਪੈਣੇ ਸਾਰੀਆਂ ਕੁੜੀਆਂ ਆਈਆਂ ਮੇਰੀਆਂ।
ਚਲ ਆ ਜਾਓ। ਬਰੀ ਬਰੀ ਬਰਫੀ ਕੱਢਣ ਗਿਆ ਸੀ, ਕੱਢ ਕੇ ਲਿਆਂਦੇ ਲੱਡੂ।
ਵਾਰੀ ਵਾਰੀ ਵਰਦੀ ਕੱਢਣ ਗਿਆ ਸੀ, ਕੱਢ ਕੇ ਲਿਆਂਦੇ ਲੱਡੂ।
ਬਰੀ ਬਰਫੀ ਕੱਢਣ ਗਿਆ ਸੀ, ਕੱਢ ਕੇ ਲਿਆਂਦੇ ਲੱਡੂ।
ਵਾਰੀ ਵਾਰੀ ਵਰਦੀ ਕੱਢਣ ਗਿਆ ਸੀ, ਕੱਢ ਕੇ ਲਿਆਂਦੇ ਲੱਡੂ।
ਕੱਪੜੇ ਧੋਂਦੀ ਦੇ ਅੱਖ 'ਚ ਪੈ ਗਿਆ ਸਾਬਣ।
ਬਿਮਾਰੀ ਪੈਣਿਆ, ਅੱਖ ਮਾਰ ਕੇ ਡੱਡੂ ਹੁੰਦਾ ਆ।
ਮੈਂ ਕੀ ਕਿਹਾ?
ਤੂੰ ਕਹੀ ਨਾ ਅੱਖ 'ਚ ਪੈ ਗਿਆ ਸਾਬਣ।
ਉਹ ਗਲਤ ਕਹਿ ਹੋ ਗਿਆ।
ਮੈਂ ਕਿਹਾ ਗਲਤ ਕਹਿ ਹੋ ਗਿਆ।
ਦੁਬਾਰਾ ਕਹਿ ਲੈਂਦੇ ਆ।
ਮੈਂ ਕਿਹਾ ਦੁਬਾਰਾ ਕਹਿ।
ਬਰੀ ਬਰੀ ਬਰਫੀ ਕੱਢਣ ਗਿਆ ਸੀ, ਕੱਢ ਕੇ ਲਿਆਂਦੇ ਲੱਡੂ।
ਵਾਰੀ ਵਾਰੀ ਵਰਦੀ ਕੱਢਣ ਗਿਆ ਸੀ, ਕੱਢ ਕੇ ਲਿਆਂਦੇ ਲੱਡੂ।
ਬਰੀ ਬਰੀ ਬਰਫੀ ਕੱਢਣ ਗਿਆ ਸੀ, ਕੱਢ ਕੇ ਲਿਆਂਦੇ ਲੱਡੂ।
ਵਾਰੀ ਵਾਰੀ ਵਰਦੀ ਕੱਢਣ ਗਿਆ ਸੀ, ਕੱਢ ਕੇ ਲਿਆਂਦੇ ਲੱਡੂ।
ਊਂਠ ਤੇ ਜਾਂਦੀ ਦਾ ਚੈਨ 'ਚ ਫਸ ਗਿਆ ਪਹੁੰਚਾ।
ਬਿਮਾਰੀ ਪੈਣਿਆ, ਊਂਠ ਤੇ ਕਦੇ ਚੈਨ ਵੀ ਹੁੰਦੀ, ਸਾਈਕਲ ਤੇ ਹੁੰਦੀ ਚੈਨ।
ਉਹ ਸਾਈਕਲ 'ਚ ਕਰ।
ਚੈਨ 'ਚ ਫਸ ਗਿਆ ਪਹੁੰਚਾ।
ਓਹੋ, ਇਹ ਵੀ ਗਲਤ ਹੈ।
ਸਾਈਕਲ ਦੀ ਚੈਨ 'ਚ।
ਗਲਤ ਕਹਿ ਹੋ ਗਿਆ।
ਗਲਤ ਕਹਿ ਹੋ ਗਿਆ।
ਬਰੀ ਬਰੀ ਬਰਫੀ ਕੱਢਣ ਗਿਆ ਸੀ, ਕੱਢ ਕੇ ਲਿਆਂਦੇ ਲੱਡੂ।
ਵਾਰੀ ਵਾਰੀ ਵਰਦੀ ਕੱਢਣ ਗਿਆ ਸੀ, ਕੱਢ ਕੇ ਲਿਆਂਦੇ ਲੱਡੂ।
ਬਰੀ ਬਰੀ ਬਰਫੀ ਕੱਢਣ ਗਿਆ ਸੀ, ਕੱਢ ਕੇ ਲਿਆਂਦੇ ਲੱਡੂ।
ਵਾਰੀ ਵਾਰੀ ਵਰਦੀ ਕੱਢਣ ਗਿਆ ਸੀ, ਕੱਢ ਕੇ ਲਿਆਂਦੇ ਲੱਡੂ।
ਜਹਾਜ਼ 'ਚ ਜਾਂਦੀ ਦੇ ਸਿਰ ਵਿੱਚ ਵੱਜਿਆ ਟੈਂਪੂ।
ਬਿਮਾਰੀ ਪੈਣਿਆ, ਵਿੱਚ ਜਹਾਜ਼ ਤਾਂ ਉੱਪਰ ਚੱਲਦੇ ਹੁੰਦੇ ਆ ਤੇ ਟੈਂਪੂ ਥੱਲੇ ਚੱਲਦੇ ਹੁੰਦੇ ਆ।
ਹਾਂ, ਟੈਂਪੂ ਮੀਨਿੰਗ ਸਟੂਲੇ।
ਬਿਮਾਰੀ ਪੈਣਿਆ ਟੈਂਪੂ ਗਿਆ।
ਟੈਂਪੂ ਤੋਂ ਗੱਲ ਚੇਤੇ ਆ ਗਈ।
ਮੈਂ ਕਿਹਾ ਕਿਹੜੀ ਗੱਲ ਚੇਤੇ ਆ ਗਈ?
ਇਹ ਕਹਿੰਦਾ ਦਾ ਭਾਈ ਰੈਲ ਮਾਜਰੇ ਅੱਡੇ 'ਚ ਖੜਾ,
ਅੱਛਾ, ਕਿਤੇ ਏਦਾਂ ਦਾ ਭਾਈ ਰੈਲ ਮਾਜਰੇ ਅੱਡੇ 'ਚ ਖੜਾ, ਰੋਪੜ ਵੱਲ ਨੂੰ ਮੂੰਹ ਕਰਕੇ।
ਰੋਪੜ ਵੱਲ ਮੂੰਹ ਕਰਕੇ। ਇਹ ਮਾਜਰੇ ਜੱਟਾਂ ਵੱਲੋਂ ਟੈਂਪੂ ਬੈਕ ਹੁੰਦਾ ਗਿਆ, ਇਹਦੇ ਵਿੱਚ ਮਾੜਾ ਜਿਹਾ ਵੱਜ ਗਿਆ।
ਅੱਛਾ, ਫੇਰ? ਫੇਰ?
ਇਹਨੇ ਗੁੱਸੇ 'ਚ ਹੋਰੀ ਕੁਛ ਕਹਿਤਾ, ਉਹੀ ਜੋ ਕਹਿੰਦੇ ਹੁੰਦੇ ਆ, ਚੱਲ ਵੀ ਭਰਾਵਾ ਟੈਂਪੂ 'ਚ ਟੈਂਪੂ ਮਾਰਿਆ।
ਮੈਂ ਕਿਹਾ ਕੀ ਕਹਤਾ? ਮੈਂ ਕਿਹਾ ਕੀ ਕਹਿੰਦੇ ਹੁੰਦੇ ਆ? ਬਿਮਾਰੀ ਪੈਣਾ ਨਾ ਹੋਵੇ।
ਅੱਛਾ ਜੇ ਕਿਤੇ ਇਹਦੇ ਵਰਗਾ,
ਜੇ ਕਿਤੇ ਇਹਦੇ ਵਰਗਾ ਪ੍ਰੈਗਾ ਵਰਗਾ।
ਇੱਧਰ ਨੂੰ ਆ ਜਾ, ਫਿੱਟੇ ਮੂੰਹ ਖਾਲੀ ਗਲਾਸ।
ਬਿਮਾਰੀ ਪੈਣਿਆ ਉਹਨੇ ਪ੍ਰੈਗਾ ਖਾਦਾ ਤਾਂ ਨੀ ਉਹਨੂੰ ਸੁਰਤ।
ਇਹ ਜੇ ਕਿਤੇ ਇਹਦੇ ਵਰਗਾ ਟ੍ਰੈਫਿਕ ਪੁਲਿਸ 'ਚ ਹੋ ਜਾਵੇ ਭਰਤੀ,
ਜੇ ਕਿਤੇ ਇਹਦੇ ਵਰਗਾ ਟ੍ਰੈਫਿਕ ਪੁਲਿਸ ਚ ਹੋ ਜਿਵੇਂ ਭਰਤੀ,
ਚੌਂਕ ਚ ਲੱਗ ਜਾਵੇ ਡਿਊਟੀ, ਰਸ਼ ਕਿੱਦਾਂ ਪਾਸ ਕਰਾਊਗਾ?
ਜੇ ਚੌਂਕ ਚ ਲੱਗ ਜੇ ਡਿਊਟੀ ਰੱਚ ਕਿੱਦਾਂ ਪਰ। ਇੱਧਰ ਵਾਲਿਓ ਖੜ ਜਾਓ, ਇੱਧਰ ਵਾਲਿਓ ਲੰਘ ਜਾਓ, ਇੱਧਰ ਵਾਲਿਓ ਖੜ ਜਾਓ ਤੇ ਇੱਧਰ ਵਾਲਿਓ ਲੰਘ ਜਾਓ।
ਇਹ ਤਾਂ ਬੰਦਾ ਕਹੂਗਾ, ਉਹ ਕਹੂਗਾ ਰੁਕ ਜਾਓ, ਲੰਘ ਜਾਓ, ਹਟ ਜਾਓ, ਆ ਜਾਓ।
ਆਹੋ, ਰੁਕ ਜਾਓ, ਲੰਘ ਜਾਓ, ਖੜ ਜਾਓ, ਆ ਜਾਓ।
ਇਹਨਾਂ ਨੇ ਕਿੱਦਾਂ ਕਰਨਾ?
ਇਹਨਾਂ ਨੇ ਮਰਦਾਨਗੀ ਨਾਲੇ।
ਨਾ ਕਿਹੜੀ ਮਰਦਾਨਗੀ? ਆਹ ਮਰਦਾਨਗੀ ਇਹਦੇ 'ਚ,
ਬਿਮਾਰੀ ਪੈਣਾ ਨਾ ਹੋਵੇ।
ਇਹਦੇ 'ਚ ਮਰਦਾਨਗੀ।
ਫੇਰ?
ਮਰਦਾਨਗੀ ਦੀ ਗੱਲ ਸੁਣ ਲਾ।
ਹਾਂ, ਇਹਨਾਂ ਦੇ ਘਰੇ ਚੱਲ ਗਿਆ।
ਇਹਨਾਂ ਦੇ ਘਰੇ ਚਲ ਗਿਆ ਆ ਕਮੇਟੀ ਮੈਂਬਰ ਸੌਂਦੇ, ਭਾਜੀ ਇੱਥੇ ਤਾਂ ਕੁੜੀਆਂ ਵਾਂਗੂ ਜੀ ਕਿਤੇ ਐ ਕਿਤੇ ਐ ਐ।
ਬਿਮਾਰੀ
ਜਦੋਂ ਸਾਲਾ ਆਪਣੀ ਗਲੀ 'ਚ ਵੜ ਗਿਆ ਕਦੇ ਬੰਦਾ ਨਹੀਂ ਬਣ ਗਿਆ।
ਬਿਮਾਰੀ ਬਿਮਾਰੀ ਪੈਣਾ ਨਾ ਹੋਵੇ।
ਅੰਦਰੋਂ ਨਿਆਣਾ ਨੱਠਾ ਆਇਆ, ਕਹਿੰਦਾ ਪਾਪਾ ਜੀ ਆ ਗਏ ਕੰਮ ਤੋਂ।
ਹਾਂ, ਬਿਮਾਰੀ ਪੈਣਾ ਨਾ ਹੋਵੇ।
ਅੱਛਾ ਜੇ ਕਿਤੇ ਇਹਦੇ ਕਿ ਟ੍ਰੈਫਿਕ ਪੁਲਿਸ 'ਚ ਭਰਤੀ ਚ ਪਤਾ ਕਿੱਦਾਂ ਰਸ਼ ਪਾਸ ਕਰੋਗਾ?
ਕਿੱਦਾਂ ਪਾਰ ਕਰਾਂਗਾ?
ਬੰਦਾ ਕਹੂਗਾ ਰੁਕ ਜਾਓ, ਲੰਘ ਜਾਓ, ਖੜ ਜਾਓ, ਆ ਜਾਓ।
ਰੁਕ ਜਾਓ, ਲੰਘ ਜਾਓ, ਖੜ ਜਾਓ, ਆ ਜਾਓ।
ਇਹਨੇ ਕਿੱਦਾਂ ਕਹਿਣਾ?
ਇਹਨੇ ਕਿੱਦਾਂ ਕਹਿਣਾ?
ਆਪਣੇ ਹਿਸਾਬ ਨਾਲ ਹੀ ਵੀ ਇੱਧਰ ਵਾਲਿਓ ਸਟਾਪ ਸਟਾਪ, ਵੀ ਇੱਧਰ ਵਾਲਿਓ ਪਲੀਜ਼ let's go.
ਕਿਸ ਹਿਸਾਬ ਨਾਲ?
ਜੇ ਰਸ਼ ਜ਼ਿਆਦਾ ਪੈ ਗਿਆ, ਗੁਰੂ ਵਾਲਾ ਕੰਮ, ਅੱਗ ਲੱਗੇ ਹਾਏ ਆਈ ਜੋ ਤੇ ਜਾਈ ਜਾਓ, ਆਈ ਜੋ ਤੇ ਜਾਈ।
ਫੇਰ? ਕਿਹੜਾ ਕੰਮ ਆ? ਬਿਮਾਰੀ ਪੈਣਾ ਨਾ ਹੋਵੇ।
ਅੱਛਾ ਜੇ ਕਿਤੇ ਇਹਦੇ ਵਰਗਾ Punjab ਪੁਲਿਸ ਹੋ ਜਾਵੇ ਭਰਤੀ,
ਅੱਛਾ, ਜੇ ਕਿਤੇ ਸੈਮ ਵਰਗਾ Punjab ਪੁਲਿਸ ਹੋ ਜਾਵੇ ਭਰਤੀ,
ਲਾਈਟਾਂ 'ਚ ਲੱਗ ਜਾਵੇ ਡਿਊਟੀ, ਕਿਤੇ ਸੋਹਣਾ ਜਿਹਾ ਮੁੰਡਾ ਲਾਈਟਾਂ ਕਰ ਜਾਵੇ ਪਾਰ, ਇਹ ਚਲਾਨ ਕਿੱਦਾਂ ਕੱਟੂਗਾ?
ਲਾਈਟਾਂ ਤੇ ਲੱਗ ਜਾਵੇ ਡਿਊਟੀ, ਫੇਰ? ਮਰਦਾਨਗੀ ਨਾਲ।
ਇਹਨੇ ਕਿੱਦਾਂ ਕਿੱਦਾਂ?
ਓਏ ਖੜ ਜਾ, ਤੂੰ ਲਾਈਟਾਂ ਪਾਰ ਕੀਤੀ, ਤੇਰਾ ਚਲਾਨ ਬਣਦਾ।
ਇਹ ਤਾਂ ਬੰਦਾ ਕਹੂਗਾ।
ਫੇਰ?
ਇਹਨਾਂ ਨੇ ਆਪਣੇ ਹਿਸਾਬ ਨਾਲ ਹੀ, ਜਿੱਦਾਂ ਚਲਾਨ ਨਹੀਂ ਸਾਡੀ ਮਿੰਨਤਾਂ ਕਰਨ ਗਏ ਹੁੰਦੇ ਆ।
ਮੈਂ ਕਿਹਾ ਕਿਹੜੇ ਹਿਸਾਬ ਨਾਲ? ਕਿੱਦਾਂ?
ਹਾਏ ਹਾਏ ਸੋਹਣੇ ਤੁਸੀਂ ਤਾਂ ਤੇਜ਼ ਬਲੰਗੇ ਉੱਥੋਂ, ਨਾ ਤੁਸੀਂ ਮੈਨੂੰ ਦੇਖਿਆ ਨਾ ਲਾਈਟਾਂ ਦੇਖੀਆਂ, ਚੱਕ ਮੋਥੇ ਦੇਣਾ ਦੀ ਹੈ ਤੂੰ ਜੀਸਾ ਆ।
ਫੇਰ? ਅੱਛਾ, ਬਿਮਾਰੀ ਪੈਣਾ ਨਾ ਹੋਵੇ।
ਅੱਛਾ ਜੇ ਕਿ ਦੇ ਵਰਗਾ
ਮੈਂ ਕਿਹਾ ਕਿਤੇ ਜੱਸੀ ਵਰਗਾ।
ਆ ਜਾ ਸਾਲਾ ਡੋਰੇਮੋਨ ਜਿਹਾ,
ਬਿਮਾਰੀ ਪੈਣਿਆ ਕੁੜੀ ਆ ਉੱਪਰ ਤੋਂ ਲੈ ਕੇ ਥੱਲੇ ਤੱਕ।
ਔਰ ਲਾਲੋਂ ਕੇ ਲਾਲ ਆਏ, ਲਾਲੋਂ ਕੇ ਲਾਲ, ਲਾਲੋਂ ਕੇ ਲਾਲ,
ਬਿਮਾਰੀ ਪੈਣੇ ਤੇ ਸਾਲ ਨਹੀਂ ਚੱਲਦਾ ਹੈਗਾ।
ਇਹ ਜੇ ਕੇ ਦੇ ਰਿਹਾ ਹੈਗਾ
ਜੇ ਕਿਤੇ ਇਹਦੇ ਵਰਗਾ ਅੰਪਾਇਰ ਬਣ ਜਾਵੇ।
ਅੰਪਾਇਰ ਬਣ ਜਾਵੇ, ਭਾਜੀ ਕ੍ਰਿਕਟ ਕਿਹਨੇ ਕਿਹਨੇ ਖੇਡਦੇ ਦੇਖੀ? ਇੱਕ ਵਾਰ ਹੱਥ ਖੜੇ ਕਰਕੇ ਦੱਸੋ। ਸਾਰਿਆਂ ਨੇ ਦੇਖੀ ਆ ਨਾ? ਅੱਛਾ ਲੈ ਵੀ, ਜੇ ਕਿਤੇ ਕੋਈ ਖਿਡਾਰੀ ਆਊਟ ਹੁੰਦਾ, ਅੰਪਾਇਰ ਦਾ ਇਸ਼ਾਰਾ ਕੀ ਹੁੰਦਾ? ਇੱਕ ਉਂਗਲ।
ਇੱਕ ਉਂਗਲ।
ਜੇ ਇਹ ਬਣ ਗਿਆ ਅੰਪਾਇਰ, ਇਹ ਕਿੱਦਾਂ ਇਸ਼ਾਰਾ ਕਰੂਗਾ?
ਫੇ ਆਊਟ।
ਨਾ, ਉਹ ਤਾਂ ਬੰਦਾ ਕਹੂਗਾ, ਇਹਨੇ ਤਾਂ ਆਪਣੇ ਹਿਸਾਬ ਨਾਲ ਹੀ।
ਹਾਂ। ਫੇਰ ਮੈਂ ਕਿਹਾ ਕਿਹੜੇ ਹਿਸਾਬ ਨਾਲ?
ਹਾਏ ਚੱਕ ਹੋ ਗਿਆ, ਹਾਏ ਠਿਪਿਆ ਰਹਿੰਦਾ ਵੀ, ਹਾਏ ਤਾਂ ਹੈਲੋ ਕਲਾਮ ਵੀ ਨਹੀਂ ਸੇਰੀ, ਹਾਏ ਗੁਰੂ ਛੇਤੀ ਪੱਤ ਗਿਆ।
ਮਾਰੀ ਪੈਣਾ ਨਾ ਹੋਵੇ।
ਅੱਛਾ ਮੇਰੀ ਗੱਲ ਸੁਣੋ, ਆ ਬੀਬੀਆਂ ਭੈਣਾਂ ਬੈਠੀਆਂ, ਲੈ ਵੀ ਜੇ ਕਿਸੇ ਦਾ ਸਕਾ ਮਰਦਾ, ਉਹ ਬੀਬੀਆਂ ਕਿੱਦਾਂ ਰੋਂਦੀਆਂ?
ਹਾਂ। ਅੱਛਾ। ਕਿੱਦਾਂ ਰੋਂਦੀਆਂ ਆ?
ਉਹ ਤਾਂ ਇੱਕੋ ਗੱਲ ਕਹਿਣੀ ਆ, ਬਾਦਸ਼ਾਹ ਰਵਾ, ਬਾਦਸ਼ਾਹ ਰਵਾ,
ਕਿਹੜੀ? ਵਾਹ ਸ਼ੇਰਾ ਵਾਹ, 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 ਵਾਹ ਸ਼ੇਰਾ ਵਾਹ।
ਆ ਜਿਹੜੀਆਂ ਕੁੜੀਆਂ ਨਵ ਸਮੀਆਂ ਵਿਆਹੀਆਂ, ਜਿਨ੍ਹਾਂ ਨੂੰ ਰੋਣ ਦਾ ਤਾਂ ਪਤਾ ਹੀ ਨਹੀਂ, ਲੰਬਾ ਜਿਹਾ ਘੁੰਡ ਕੱਢ ਕੇ ਇੱਕ ਦੂਜੇ ਨੂੰ ਕਹੀ ਜਾਂਦੀਆਂ, ਚਾਹ ਪੀਣੀ ਚਾਹ ਚੱਕ ਲਿਆ ਬਸ, ਚਾਹ ਪੀਣੀ ਚਾਹ ਚੱਕ ਲਿਆ ਬਸ, ਚਾਹ ਪੀਣੀ ਚਾਹ, ਚਾਹ ਪੀਣੀ ਚਾਹ।
ਹਾਂ। ਫੇਰ ਕੀ ਕਹਿੰਦੀ ਆ?
ਅੱਛਾ ਕੀ ਹੋਈ ਵੇ? ਅੱਜ ਕੱਲ ਜੇ ਕਿਤੇ ਕੋਈ ਸਕਾ ਮਰਦਾ, ਜਿਹੜੀ ਬੀਬੀ ਦਾ ਮਰਿਆ ਹੁੰਦਾ, ਉਹਨੂੰ ਦੋ ਤਿੰਨ ਬੀਬੀ ਨੇ ਤਾਂ ਫੜਿਆ ਹੁੰਦਾ।
ਹਾਂ। ਅੱਛਾ। ਅੱਛਾ, ਏਦਾਂ ਫੜਿਆ ਹੁੰਦਾ।
ਇਹ ਕੀਰਨੇ ਪਾਉਂਦੀਆਂ ਗਲੀ ਗਲੀ ਤੁਰੀਆਂ ਆ।
ਮੈਂ ਕਿਹਾ ਕੀ ਕਹਿੰਦੀ ਆ?
ਇਹ ਆ ਕਿਤੇ ਨਾਲ ਦੀ ਬੀਬੀ ਦੀ ਨਿਗਾਹ ਰਾਸਤੇ 'ਚ ਪਈ, ਟੱਟੀ ਪਰ ਪੈ ਗਈ।
ਅੱਛਾ।
ਇਹ ਨਾਲੇ ਬੁੜੀ ਕੀਰਨੇ ਪਾਈ ਜਾਵੇ, ਨਾਲੇ ਇਹਨੂੰ ਦੱਸੀ ਜਾਵੇ, ਦੇਖੀ ਭੈਣਾ ਥੱਲੇ ਗੂੰ ਪਿਆ ਏ,
ਮੈਂ ਕਿਹਾ ਕੀ ਦੱਸੀ ਜਾਵੇ? ਵੇਖੀ ਭੈਣਾ ਥੱਲੇ ਗੂੰ ਪਿਆ ਏ,
ਦੇਖੀ ਭੈਣਾ ਥੱਲੇ ਗੂੰ ਪਿਆ ਏ।
ਵੇਖੀ ਭੈਣਾ ਥੱਲੇ ਗੂੰ ਪਿਆ ਏ।
ਹੁਣ ਜਿਹੜੀ ਬੀਬੀ ਨੂੰ ਫੜਿਆ ਆ, ਉਹਦੇ ਕਿਤੇ ਮਾੜੀ ਜਿਹੀ ਤਾਂ ਪੈਣ ਨੂੰ ਲੱਗ ਗਈ, ਉਹ ਵੀ ਲਾਪੀ ਕੀ ਨੇ ਪੈਣ, ਹਾਏ ਨੀ ਤਾਂ ਦੱਸਿਆ ਹੀ ਉਦੋਂ ਜਦੋਂ ਮਿੱਟਿਆ ਗਿਆ।
ਅੱਛਾ। ਫੇਰ ਮੈਂ ਕਿਹਾ ਕੀ ਕਹਿੰਦੀ?
ਉਹ ਬਸ ਕਰ ਫਿੱਟੇ ਮੂੰਹ। ਹਾਂ
ਬਿਮਾਰੀ ਪੈਣਾ ਨਾ ਹੋਵੇ।
ਮੇਰੇ ਸਾਲਿਆ ਨਰੇਗਾ ਚ ਲੱਗ ਗਿਆ
ਮਾਰੀ ਭੈਣੇ, ਸਾਰਿਆਂ ਨੂੰ ਪਤਾ ਹੈ ਕਿ ਡਰੀਮੇ ਜਾਂਦੀ ਨਰੇਗਾ ਚ।
ਕੀ। ਲਓ ਜੀ, ਨਕਲ ਵਧੀਆ ਲੱਗੀ ਜੋ ਤਾਂ ਤਾੜੀ ਮਾਰ ਦਿਓ।